ਦੱਸ ਦਈਏ ਕਿ ਪਿਛਲੇ ਦਿਨੀ ਸਮਾਣਾ ਪਟਿਆਲਾ ਰੋਡ ਵਿਖੇ ਵਾਪਰੇ ਸੜਕੀ ਹਾਦਸੇ ਦੇ ਦੌਰਾਨ ਸਕੂਲੀ ਬੱਚਿਆਂ ਦੀ ਦਰਦਨਾਕ ਮੌਤ ਹੋ ਗਈ ਸੀ ਅਤੇ ਇਸ ਹਾਦਸੇ ਦੇ ਵਿੱਚ ਆਪਣੀ ਜਾਨਾਂ ਗਵਾਉਣ ਵਾਲੇ ਦੋ ਮਾਸੂਮ ਭੈਣ ਭਰਾ ਨੂੰ ਸਮਾਣਾ ਵਿਖੇ ਅੰਤਿਮ ਸ਼ਰਧਾਂਜਲੀ ਦਿੱਤੀ ਗਈ। ਇਸ ਮੌਕੇ ਤੇ ਵਿਦਵਾਨ ਪੰਡਿਤਾਂ ਦੇ ਵੱਲੋਂ ਗਰੁੜ ਪੁਰਾਣ ਦੇ ਪਾਠ ਦੇ ਭੋਗ ਪਾਏ ਗਏ, ਜਿਸ ਮੌਕੇ ਕੀ ਵੱਡੀ ਗਿਣਤੀ ਦੇ ਵਿੱਚ ਇਲਾਕਾ ਨਿਵਾਸੀਆਂ, ਰਾਜਨੀਤਿਕ ਅਤੇ ਧਾਰਮਿਕ ਆਗੂਆਂ ਦੇ ਵੱਲੋਂ ਸ਼ਰਧਾ ਸੁਮਨ ਅਰਪਿਤ ਕੀਤੇ ਗਏ।
ਰਜਿੰਦਰ ਜੀ, ਜਿਹੜੇ ਅੱਜ ਅੰਤਿਮ ਸ਼ਰਧਾਂਜਲੀ ਵਿੱਚ ਸ਼ਾਮਿਲ ਹੋਏ ਤੁਸੀਂ, ਉਹਦੇ ਵਿੱਚ ਤੇ ਕੀ ਕਹੋਗੇ?
ਅੱਜ ਜੋ ਬਹੁਤ ਹੀ ਖਤਰਨਾਕ ਭਾਣਾ ਕੁਝ ਦਿਨ ਪਹਿਲਾਂ ਵਾਪਰਿਆ, ਜਿਹਦੇ ਵਿੱਚ ਸਾਡੇ ਬਹੁਤ ਹੀ ਪਿਆਰੇ ਬੱਚੇ, ਸੱਤ ਬੱਚੇ ਪਰਮਾਤਮਾ ਦੇ ਚਰਨਾਂ 'ਚ ਜਾ ਬਿਰਾਜੇ ਨੇ। ਅੱਜ ਸਾਡੇ ਦੋ ਬੱਚੇ ਜੋ ਇਕਲੌਤੇ ਬੱਚੇ ਸੀ ਮਾਂ-ਬਾਪ ਦੇ, ਕਰਨ ਸਚਦੇਵਾ ਜੀ, ਨੈਣਾ ਸਚਦੇਵਾ ਜੀ, ਉਹਨਾਂ ਦੀ ਭਵਯ ਔਰ ਦੋਨੋਂ ਬੱਚੇ ਅੱਜ ਉਹਨਾਂ ਦੇ ਸ਼ਰਧਾ ਸੁਮਨ ਭੇਟ ਕਰਨ ਵਾਸਤੇ ਇਕੱਠੇ ਹੋਏ ਹੈ। ਬੜਾ ਖੌਫਨਾਕ ਮਾਹੌਲ ਹੈ ਸਾਰੇ ਸਮਾਣੇ ਦੇ ਵਿੱਚ। ਜਿਸ ਦਿਨ ਦਾ ਇਹ ਭਾਣਾ ਵਰਤਿਆ, ਉਸ ਦਿਨ ਦੇ ਹੀ ਅਸੀਂ ਸੰਸਕਾਰ ਵੀ ਕਰ ਰਹੇ ਹਾਂ, ਭੋਗ ਵੀ ਪਾ ਰਹੇ ਹੈਗੇ ਆ। ਪਰਮਾਤਮਾ ਦਾ ਇੱਕ ਇਸ ਤਰ੍ਹਾਂ ਦਾ ਕਹਿਰ ਸਮਾਣੇ ਤੇ ਵਰਤਿਆ ਜੋ ਕਦੇ ਵੀ ਸਮਾਣੇ ਨੇ ਐਡਾ ਦਰਦਨਾਕ, ਇੰਨਾ ਦੁੱਖ ਨਹੀਂ ਦੇਖਿਆ ਸੀ। ਸੋ ਸੱਚੇ ਪਿਤਾ ਪਰਮਾਤਮਾ ਦੇ ਅੱਗੇ ਇਹੀ ਅਰਦਾਸ ਕਰਨ ਵਾਸਤੇ ਇਕੱਠੇ ਹੋਏ ਆ ਕਿ ਇਹਨਾਂ ਪਰਿਵਾਰਾਂ ਨੂੰ ਤਾਕਤ ਬਖਸ਼ੇ ਭਾਣਾ ਮੰਨਣ, ਕਿਉਂਕਿ ਇਹ ਇੰਨਾ ਕੁ ਦੁਖਦਾਈ ਹੈ ਕਿ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਭਾਣਾ ਬੱਚਿਆਂ ਨੂੰ ਆਪਣੇ ਚਰਨਾਂ ਦੇ ਵਿੱਚ ਵਾਸ ਬਖਸ਼ਣ, ਇਹੀ ਬੇਨਤੀ ਹੈ। ਬਹੁਤ ਬਹੁਤ।
ਮੈਡਮ, ਅੱਜ ਅੰਤਿਮ ਸ਼ਰਧਾਂਜਲੀ ਸਭਾ 'ਚ ਸ਼ਾਮਿਲ ਹੋਏ ਹੋ ਤੁਸੀਂ, ਉਹਦੇ ਵਿੱਚ ਕੀ ਕਹੋਗੇ?
ਵੀਰ ਜੀ, ਬੋਲਣ ਲਈ ਤਾਂ ਸ਼ਬਦ ਹੀ ਹੈ ਨਹੀਂ। ਲਗਾਤਾਰ ਹਰ ਰੋਜ਼ ਫੁੱਲ ਵਰਗੇ ਬੱਚੇ ਵਿਚਾਰੇ ਜਿਹੜੇ ਸਕੂਲ ਪੜ੍ਹਨ ਗਏ ਸੀ ਤੇ ਕਿਹੋ ਜਿਹੇ ਹਾਲਾਤ ਸਾਡੇ ਹਲਕੇ ਦਾ ਜੋ ਇੰਨਾ ਭਿਆਨਕ ਹਾਦਸਾ, ਜੋ ਪਹਿਲੀ ਵਾਰ ਕੋਈ ਵੱਡਾ ਹਾਦਸਾ ਹੋਇਆ, ਕਦੇ ਵੀ ਅਜਿਹਾ ਦੁੱਖ ਮੈਨੂੰ ਨਹੀਂ ਲੱਗਦਾ ਮੈਂ ਨਹੀਂ ਦੇਖਿਆ। ਸੋ ਇਹ ਦੁੱਖ ਬਹੁਤ ਵੱਡਾ ਹੈ। ਕੀ ਇਸ ਗੱਲ ਤੇ ਗੱਲ ਕਰੀਏ, ਰੋਜ਼ ਆਉਂਦੇ ਹਾਂ, ਭੋਗ ਹੁੰਦਾ ਵੀ ਸਕੇ ਭੈਣ ਭਰਾ ਦੋਨੋਂ ਬੱਚੇ ਸੀ। ਜਦੋਂ ਪੇਰੈਂਟਸ ਤੇ ਗੱਲਾਂ ਸੁਣਦੇ ਆ ਕਿ ਕਿਸ ਤਰ੍ਹਾਂ ਸ਼ੂਜ਼ ਤੋਂ ਕੋਈ ਨਿਸ਼ਾਨੀ ਲਾਈ ਸੀ ਜਾਂ ਵਾਲਾਂ ਤੋਂ, ਗੁੱਤਾਂ ਤੋਂ ਬੱਚਿਆਂ ਨੂੰ ਪਛਾਣਿਆ, ਤਾਂ ਤੁਸੀਂ ਸਮਝੋ ਮਾਂ-ਬਾਪ ਤੇ ਕਿੰਨਾ ਵੱਡਾ ਪਹਾੜ ਜਿੱਡਾ ਦੁੱਖ ਹੈ। ਬਸ ਪ੍ਰਾਰਥਨਾ ਹੀ ਕਰ ਸਕਦੀ ਹਾਂ ਵਾਹਿਗੁਰੂ ਅੱਗੇ ਕਿ ਮਾਂ-ਬਾਪ ਨੂੰ ਬਹੁਤ ਵੱਡਾ ਹੌਸਲਾ ਦੇਣ ਤੇ ਉਹ ਬੱਚਿਆਂ ਨੂੰ ਆਪਣੇ ਚਰਨਾਂ 'ਚ ਲਾ ਕੇ ਰੱਖਣ। ਇਹੀ ਸਾਡੀ ਦੁਆ ਹੈ ਰੱਬ ਅੱਗੇ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।